ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਮੋਹਨ ਭੰਡਾਰੀ ਜੀ ਦੀ ਇੱਕ ਹੋਰ ਕਹਾਣੀ, ਮੂਨ ਦੀ ਅੱਖ। ਉਦਣ ਸ਼ਨੀਚਰਵਾਰ ਸੀ ਸ਼ਾਇਦ। ਹਾਂ, ਸ਼ਨੀਚਰਵਾਰ ਹੋਵੇਗਾ, ਛੁੱਟੀ ਸੀ ਨਾ? ਨਹੀਂ, ਸੱਚ ਦਿੱਤੀ ਗਈ ਸੀ, ਨਹੀਂ ਤਾਂ ਇਹ ਘਟਨਾ ਕਿਉਂ ਵਾਪਰਦੀ? ਮੈਨੂੰ ਤਾਂ ਚਿੱਤ ਚੇਤਾ ਵੀ ਨਹੀਂ ਸੀ ਇਉਂ ਹੋ ਜਾਵੇਗਾ। ਮੈਂ ਡਰਿਆ ਨਹੀਂ, ਬੌਂਦਲ ਜ਼ਰੂਰ ਗਿਆ ਸਾਂ, ਤੇ ਬੌਂਦਲੇ ਹੋਏ ਬੰਦੇ ਨੂੰ ਤਿੱਥਵਾਰ ਦਾ ਚੇਤਾ ਕਿੱਥੇ ਰਹਿੰਦਾ? ਹਾਲਾਤ ਹੀ ਅਜਿਹੇ ਸਨ। ਦਿਮਾਗ 'ਚ ਤਣਾਅ ਸੀ ਮੇਰੇ, ਤਣਾਅ ਤੇ ਧੁੰਦਲਾਪਨ। ਮੈਂ ਕੁਝ ਹੋਰ ਹੀ ਸੋਚ ਰਿਹਾ ਸਾਂ। ਕੀ ਸੋਚ ਰਿਹਾ ਸਾਂ, ਕੀ ਦੱਸਾਂ। ਚੁਪਾਸੇ ਦਹਿਸ਼ਤ ਸੀ, ਮਨ ਭਟਕਿਆ ਹੋਇਆ। ਉਸ ਸਮੇਂ ਜੋ ਮਿਲਦਾ ਇਹੀ ਕਹਿੰਦਾ, ਇਹ ਕੀ ਹੋ ਗਿਆ, ਕੀਕਣ ਹੋ ਗਿਆ? ਇਹ ਕੋਈ ਨਹੀਂ ਸੀ ਕਹਿੰਦਾ। ਬੰਦਾ ਮਾਰਿਆ ਜਾਵੇ ਤਾਂ ਸਬਰ ਕਰ ਲਈਦਾ ਏ, ਸੁਰਤ ਮਾਰੀ ਜਾਵੇ ਤਾਂ ਕੋਈ ਕੀ ਕਰੇ? ਉਦਣ ਇਹੀ ਹੋਇਆ, ਮਾਰੀ ਗਈ ਸੁਰਤ, ਮਾਰੀ ਗਈ ਸੁਰਤ ਤੇ ਤਿੱਥਵਾਰ ਸਭ ਭੁੱਲ ਗਏ ਮੈਨੂੰ। ਹੁਣ ਮੁੜ ਰਹੀ ਹੈ ਸੁਰਤ ਹੌਲੀ-ਹੌਲੀ, ਘਟਨਾਵਾਂ ਯਾਦ ਆ ਰਹੀਆਂ ਨੇ ਇੱਕ ਇੱਕ ਕਰਕੇ। ਮਨ ਪੂਰੀ ਤਰ੍ਹਾਂ ਠੀਕ ਨਹੀਂ ਆਖਿਆ ਜਾ ਸਕਦਾ, ਅਸ਼ਾਂਤ ਹੈ ਅਜੇ। ਇੱਕ ਮਿੰਟ, ਇੱਕ ਮਿੰਟ ਰੁਕੋ, ਅਸਲੀ ਗੱਲ ਤੇ ਆ ਰਿਹਾ। ਅਸਲੀ ਗੱਲ। ਨਵੰਬਰ ਦਾ ਮਹੀਨਾ ਸੀ, ਚੜ੍ਹਿਆ ਹੀ ਸੀ ਅਜੇ ਪਹਿਲਾ ਹਫ਼ਤਾ, ਹਫ਼ਤੇ ਦਾ ਪਹਿਲਾ ਦਿਨ, ਦੋ ਜਾਂ ਤਿੰਨ ਤਰੀਕ, ਦਿਨ ਸ਼ਨੀਚਰਵਾਰ ਹੀ ਸੀ। ਸ਼ਨੀਚਰ ਦੀ ਰਾਤ ਜਦੋਂ ਇਹ ਮੰਦਭਾਗੀ ਘਟਨਾ ਵਾਪਰੀ। ਸ਼ਹਿਰ ਵਿੱਚ ਦੰਗੇ ਭੜਕੇ ਹੋਏ ਸਨ। ਇੱਕ ਔਰਤ ਦਾ ਕਤਲ ਕੀ ਹੋਇਆ, ਕਤਲ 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 ਹੋਣ ਲੱਗ ਪਏ। ਬਸ ਹੋ ਗਿਆ ਕਤਲੇਆਮ ਆਰੰਭ। ਅੰਦਰੂਨੀ ਸੁਰੱਖਿਆ ਦੀ ਜ਼ਿੰਮੇਵਾਰੀ ਭਾਵੇਂ ਪੁਲਿਸ ਦੀ ਸੀ, ਪਰ ਮੈਨੂੰ ਅਲਰਟ ਰਹਿਣ ਦਾ ਆਦੇਸ਼ ਹੋ ਗਿਆ ਤੇ ਹੋ ਗਏ ਅਸੀਂ ਅਲਰਟ। ਕੀ ਪਤਾ ਕਦੋਂ ਕੀ ਹੁਕਮ ਹੋ ਜਾਵੇ। ਦੋ ਦਿਨ ਬੀਤ ਗਏ, ਕੋਈ ਆਦੇਸ਼ ਨਹੀਂ। ਆਦੇਸ਼ ਨਹੀਂ ਤਾਂ ਕੋਈ ਐਕਸ਼ਨ ਨਹੀਂ, ਐਕਸ਼ਨ ਨਹੀਂ ਤਾਂ ਦੰਗੇ ਜਾਰੀ। ਅਸੀਂ ਜ਼ਬਤ ਦੇ ਬੰਨੇ ਹੋਏ ਸਾਂ। ਅਜੀਬ ਆਵਾਜਾਈ ਦੇ ਦਿਨ ਸਨ। ਸਾਲਾ ਦਿਨ ਰਾਤ ਜਗਰਾਤਾ। ਤੀਜੇ ਦਿਨ ਆਥਣੇ ਕਾਲ ਆਈ। ਆਦੇਸ਼ ਸੀ, ਜਵਾਨ ਲੋਕ ਬੈਰਕ ਮੇ ਰਹੇਗਾ, ਅਫਸਰ ਸਾਹਿਬਾਨ ਅਬ ਆਰਾਮ ਕਰੇ, ਟਿਲ ਫਰਦਰ ਆਰਡਰਸ। ਇਹ ਟਿਲ ਫਰਦਰ ਆਰਡਰਸ ਸਾਡੇ ਦਿਮਾਗਾਂ 'ਚ ਹਥੌੜੇ ਵਾਂਗ ਵੱਜ ਰਹੇ ਸਨ।
Till further orders. ਮੈਂ ਸੁਚੇਤ ਰਹਿ ਆਰਾਮ ਕਰਨ ਵਾਸਤੇ ਕੋਠੀ ਚਲਾ ਗਿਆ। ਡਿਫੈਂਸ ਕਲੋਨੀ 'ਚ। ਇਹ ਇਲਾਕਾ ਖਤਰੇ ਤੋਂ ਬਾਹਰ ਸੀ। ਸਾਡੇ ਫੌਜੀਆਂ ਲਈ ਖਤਰੇ ਤੋਂ ਬਾਹਰ ਦੇ ਉਂਝ ਕੋਈ ਅਰਥ ਨਹੀਂ ਹੁੰਦੇ। ਟਿਲ ਫਰਦਰ ਆਰਡਰਸ 'ਚ ਆਰਾਮ ਦੇ ਕਿਆ ਮਾਇਨੇ? ਖੈਰ, ਅਸੀਂ ਅਜਿਹੇ ਆਦੇਸ਼ਾਂ ਦੇ ਆਦੀ ਹੋ ਚੁੱਕੇ ਸਾਂ, ਸੋ ਕਾਹਦਾ ਤਕਰਾਰ ਤੇ ਕੀ ਗਿਲਾ। ਸਾਲੇ ਇਹ ਸ਼ਬਦ ਨੇ ਨਾ, ਕਿਉਂ, ਕਿਵੇਂ, ਕਿੰਤੂ ਪਰੰਤੂ, ਇਹ ਸਾਡੀਆਂ ਡਿਕਸ਼ਨਰੀਆਂ 'ਚ ਹੈ ਹੀ ਨਹੀਂ। ਤੀਵੀਂ ਮੇਰੀ ਤੇ ਬੱਚੇ ਬਾਹਰ ਗਏ ਹੋਏ ਸਨ, ਸਭ ਦੇ ਸਭ। ਘਰ 'ਚ ਮੈਂ ਇਕੱਲਾ ਪੂਰੇ ਇੱਕ ਮਹੀਨੇ ਤੋਂ ਖਾਂਦਾ ਪੀਂਦਾ ਸੌਂ ਜਾਂਦਾ, ਹੋਰ ਕੀ ਕਰਦਾ। ਪਰੇਡ ਬਥੇਰੀ ਹੋ ਗਈ, ਟੇਕ ਤਾਂ ਪਹਿਲਾਂ। ਇਹ ਪਹਿਲਾਂ ਪਿੱਛੋਂ ਦੀਆਂ ਗੱਲਾਂ ਛੱਡੋ। ਬਸ ਪੈ ਗਿਆ ਵਿਘਨ। ਪਿਛਲੇ ਦਿਨੀਂ ਚੰਗੀ ਮਰੀ, ਕਿਤੇ ਵੀ ਟੇਕ ਨਹੀਂ, ਦਿਨ ਰਾਤ ਅਲਰਟ, ਤੇ ਉੱਤੋਂ ਸਾਲਾ ਇਹ ਟਿਲ ਫਰਦਰ ਆਰਡਰਸ। ਮੈਂ ਮੈਨੇਜਰ ਵੀ ਕੇ ਮਲਹੋਤਰਾ ਨੂੰ ਟੈਲੀਫੋਨ ਕੀਤਾ, Hello Major Chadha this side. Hello, ਹਾਂ ਹਾਂ, ਮਾਈਸੈਲਫ। Oh no, come on ਯਾਰ, ਰਾਤ ਕੱਟਣੀ ਹੈ, ਦੋ ਘੜੀਆਂ ਬੈਠਾਂਗੇ। ਆਹੋ, ਮੇਜਰ ਦੂਬੇ ਨੂੰ ਵੀ ਲੈਂਦਾ ਆਵੀਂ। ਬਸ ਤੁਸੀਂ ਆ ਜਾਓ, ਮੈਂ ਇਕੱਲਾ ਬੋਰ ਹੋ ਰਿਹਾ ਯਾਰ। Yes, till further orders. ਹੱਸਦਿਆਂ ਮੈਂ ਟੈਲੀਫੋਨ ਦਾ ਚੋਂਗਾ ਰੱਖ ਦਿੱਤਾ। ਥੋੜ੍ਹੀ ਦੇਰ ਬਾਅਦ ਉਹ ਦੋਵੇਂ ਆ ਗਏ, ਮੇਜਰ ਵੀ ਤੇ ਮਲਹੋਤਰਾ ਅਤੇ ਪੀ ਆਰ ਦੁਬੇ। ਦੋਵੇਂ ਮਿੱਤਰ ਨੇ, ਦੋਵੇਂ ਛੜੇ ਛਾਂਟ। ਸਾਡੀ ਤਿੰਨਾਂ ਦੀ ਢਾਣੀ ਤਿਕੜੀ ਦੇ ਨਾਂ ਨਾਲ ਮਸ਼ਹੂਰ ਹੈ। ਦੋ ਹੋਰ ਮਿੱਤਰ ਮੈਂ ਆਪਣੇ ਗੁਆਂਢੋਂ ਬੁਲਾ ਲਏ। ਸ਼ਾਮਾਂ ਤਾਂ ਪਹਿਲਾਂ ਵੀ ਅਕਸਰ ਅਸੀਂ ਤਿੰਨੇ ਪਹਿਲਾਂ ਇਕੱਠੇ ਗੁਜ਼ਾਰਦੇ ਸਾਂ, ਪਰ ਇਹ ਸ਼ਾਮ ਕੁਝ ਵੱਖਰੀ ਸੀ। ਕੁੱਟੀ ਵੱਟੀ ਸਾਲੀ। ਪੰਜ ਜਣੇ ਅਸੀਂ ਦੋ ਦੋ ਪੈਗ ਲੈ ਕੋਠੇ ਦੀ ਛੱਤ ਤੇ ਚਲੇ ਗਏ। ਅਜੇ ਅਸੀਂ ਖੜ੍ਹੇ ਹੀ ਸਾਂ, ਮੈਨੂੰ ਧੱਕਾ ਜਿਹਾ ਲੱਗਿਆ, ਡਿੱਗਣ ਲੱਗਾ ਹੀ ਸਾਂ ਕਿ ਬੰਨੀ ਨੂੰ ਹੱਥ ਪੈ ਗਏ। ਮਲਹੋਤਰਾ ਨੇ ਪੁੱਛਿਆ, ਕੀ ਹੋਇਆ? ਮੇਰੇ ਮੂੰਹੋਂ ਨਿਕਲਿਆ, ਭੁਚਾਲ, ਭੁਚਾਲ ਆ ਗਿਆ। ਮੈਨੂੰ ਕੋਠੀ ਦੀ ਛੱਤ ਅਜੇ ਵੀ ਹਿੱਲਦੀ ਲੱਗੀ। ਮੇਜਰ ਦੁਬੇ ਰੋਣ ਵਾਂਗ ਹੱਸਿਆ, ਬੋਲਿਆ, Oh no, this can't happen, ਤੁਮਹਾਰਾ ਵਹਿਮ ਹੈ, sheer illusion, be steady man, don't lose heart. ਦੂਜੇ ਉਖੜੇ ਉਖੜੇ ਸਾਨੂੰ ਦੇਖਦੇ ਰਹੇ। ਸ਼ਹਿਰ 'ਚੋਂ ਅੱਗ ਦੇ ਲਾਂਬੂ ਉੱਠ ਰਹੇ ਸਨ। ਅਸੀਂ ਉੱਥੇ ਬਹੁਤਾ ਚਿਰ ਖੜ੍ਹੇ ਨਾ ਰਹਿ ਸਕੇ। ਪੌੜੀਆਂ ਉਤਰੇ ਤੇ ਅੰਦਰ ਆ ਕੇ ਬੈਠ ਗਏ।
ਹੌਲੀ ਕਾਹਲੀ ਪੀਣ ਲੱਗੇ। ਸਾਡੇ ਪੰਜਾਂ ਚੋਂ ਕੋਈ ਇੱਕ ਅੱਧ ਗੱਲ ਛੇੜਦਾ ਤਾਂ ਦੂਜੇ ਹੂੰ ਹਾਂ ਕਹਿ ਫੇਰ ਚੁੱਪ ਹੋ ਜਾਂਦੇ। ਕੋਈ ਢੰਗ ਸਿਰ ਦੀ ਗੱਲ ਨਹੀਂ ਸੀ ਤੁਰ ਰਹੀ, ਬਸ ਚੁੱਪ ਦਾ ਪਹਿਰਾ ਸੀ। ਮੈਨੂੰ ਲੱਗਿਆ ਜਿਵੇਂ ਅਸੀਂ ਵਿਸਕੀ ਨਹੀਂ, ਚੁੱਪ ਪੀ ਰਹੇ ਹਾਂ। ਇਉਂ ਪਹਿਲੀ ਵਾਰਾਂ ਹੋ ਰਿਹਾ ਸੀ। ਦਾਰੂ ਵੀ ਨਹੀਂ ਸੀ ਚੜ੍ਹ ਰਹੀ। ਉਸ ਸਮੇਂ ਸਮੇਂ ਨੇ ਵੀ ਕੀ ਰੌਲਾ ਪਾਉਣਾ ਸੀ। ਬਸ ਸੂਈਆਂ ਸਰਕਦੀਆਂ ਰਹੀਆਂ। ਦਸ, ਸਾਢੇ ਦਸ, ਗਿਆਰਾਂ। ਅਲਾਰਮ ਲਾ ਦੇਣਾ ਚਾਹੀਦਾ, ਮੈਂ ਸੋਚ ਰਿਹਾ ਸਾਂ। ਅਚਾਨਕ ਦਰਵਾਜ਼ੇ ਦੀ ਘੰਟੀ ਵੱਜੀ, ਬਹੁਤ ਹੀ ਹੌਲੀ ਜਿਹੀ। ਫੇਰ ਇੱਕ ਪਲ ਸਨਾਟਾ। ਘੰਟੀ ਫੇਰ ਵੱਜੀ। ਮੈਂ ਘਬਰਾ ਕੇ ਦਰਵਾਜ਼ੇ ਵੱਲ ਵਧਿਆ, ਪੁੱਛਿਆ, ਕੌਣ? ਬਾਹਰੋਂ ਕੋਈ ਨਾ ਬੋਲਿਆ। ਮੈਂ ਫੇਰ ਕਿਹਾ, ਕੌਣ ਹੈ ਬਾਈ? ਮੈਂ ਜੀ ਮੱਖਣ, ਮੱਖਣ ਸਿਉਂ। ਬੂਹਾ ਤਾਂ ਖੋਲ੍ਹੋ ਸਾਹਿਬ ਜੀ। ਆਵਾਜ਼ ਦਬਵੀਂ ਸੀ, ਪਰ ਮੈਂ ਪਛਾਣ ਲਈ। ਸਾਡਾ ਪਹਿਲਾ ਨੌਕਰ ਸੀ ਮੱਖਣੀ। ਐਸ ਵੇਲੇ? ਕਹਿ ਮੈਂ ਦਰਵਾਜ਼ਾ ਖੋਲ੍ਹ ਦਿੱਤਾ। ਉਹ ਬਾਹਰ ਖੜ੍ਹਾ ਸੀ, ਨਾਲ ਇੱਕ ਔਰਤ ਅਧਖੜ ਜਿਹੀ। ਮੈਂ ਇਸ਼ਾਰੇ ਨਾਲ ਉਹਨਾਂ ਨੂੰ ਅੰਦਰ ਬੁਲਾ ਲਿਆ। ਪਹਿਲਾਂ ਮੱਖਣੀ ਵੜਿਆ ਅੰਦਰ, ਮਗਰ ਮਗਰ ਔਰਤ। ਦੋਵੇਂ ਕੰਬ ਰਹੇ ਸਨ। ਖਿਆਲ ਆਇਆ, ਬਾਹਰ ਤਾਂ ਹਨੇਰੀ ਝੁੱਲੀ ਹੋਈ ਸੀ। ਕਹਿਰ ਦਾ ਠੱਕਾ। ਤੁਰਤ ਬੂਹਾ ਭੇੜ ਦਿੱਤਾ ਮੈਂ। ਬੂਹਾ ਵੱਜਿਆ ਤਾਂ ਔਰਤ ਤ੍ਰਭਕ ਕੇ ਕੰਧ ਨਾਲ ਜਾ ਲੱਗੀ। ਇੱਕ ਨਜ਼ਰ ਝਾਕੀ ਉਹ ਮੇਰੇ ਵੱਲ, ਫੇਰ ਨੀਵੀਂ ਪਾਈ ਖੜ੍ਹੀ ਰਹੀ। ਮੇਰੀ ਨਿਗਾਹ ਰਤਾ ਕੁ ਟਿਕੀ ਤਾਂ ਮੈਂ ਦੇਖਿਆ, ਪਰ ਮੁਟਿਆਰ ਸੀ। ਦੇਖਣੀ ਪਾਖਣੀ ਰੂਪਵਤੀ, ਚਿਹਰਾ ਗੋਲ, ਥੋੜ੍ਹਾ ਲੰਬੂਤਰਾ, ਠੋਡੀ ਤੇ ਤਿਲ, ਰੰਗ ਪੀਲਾ ਭੂਕ ਫੱਕ ਹੋਇਆ, ਉੱਡਿਆ ਉੱਡਿਆ। ਉਂਝ ਉਹਦੇ ਸਮੁੱਚੇ ਆਪੇ 'ਚੋਂ ਸਵੈ ਮਾਣ ਦੀ ਝਲਕ ਪੈ ਰਹੀ ਸੀ, ਜੋ ਦਰਮਿਆਨੇ ਸਾਊ ਤੇ ਭਲੇ ਘਰਾਂ ਦੀਆਂ ਸੁਆਣੀਆਂ 'ਚ ਹੁੰਦੀ ਹੈ। ਮੱਖਣ ਸਿੰਘ ਮੈਨੂੰ ਇੱਕ ਪਾਸੇ ਲਿਜਾ ਕੇ ਹੌਲੀ ਜਿਹੀ ਬੋਲਿਆ, ਸਾਹਿਬ ਜੀ, ਇਹਦਾ ਘਰ ਵਾਲਾ ਮਾਰਤਾ, ਨਾਲੇ ਇਹਦਾ ਮੁੰਡਾ। ਬਲਵਈਆਂ ਦਾ ਧਾੜ ਪੈ ਗਈ ਟੁੱਟ ਕੇ ਸਾਹਬ। ਇਹ ਕਿਵੇਂ ਨਾ ਕਿਵੇਂ ਬਚ ਕੇ ਆ ਗਈ ਮੇਰੇ ਕੋਲ। ਉੱਥੇ ਖਤਰਾ ਜੀ ਅਜੇ, ਪਰ ਮੇਰਾ ਬਚਾਓ ਹੋ ਗਿਆ, ਬਸ ਬਚ ਗਿਆ। ਉਹਨੇ ਆਪਣੇ ਉਲਝੇ ਪਟਿਆਂ 'ਚ ਹੱਥ ਫੇਰਿਆ। ਇੱਕ ਬਿੰਦ ਮੁਰਦੇ ਹਾਣੀ ਪਸਰ ਗਈ, ਟੁੱਟੀ। ਮੈਂ ਇਹਨੂੰ ਇੱਥੇ ਤਾਂ ਲੈ ਆਇਆ ਬਈ ਬਚ ਜੂਗੀ, ਤੁਹਾਡੇ ਹੁੰਦਿਆਂ ਕਿਸੇ ਦੀ ਹਿੰਮਤ ਹੀ ਨਹੀਂ ਪੈਣੀ। ਕਹਿੰਦਿਆਂ ਉਹਦਾ ਗੱਚ ਭਰ ਆਇਆ ਤੇ ਫਿਰ ਅੱਖਾਂ 'ਚੋਂ ਹੰਝੂ ਆਪ ਮੁਹਾਰੇ ਵਹਿ ਤੁਰੇ। ਅੱਛਾ ਕੀਆ, ਅੱਛਾ ਕੀਆ, ਕਹਿਣ ਨੂੰ ਤਾਂ ਮੈਂ ਕਹਿ ਦਿੱਤਾ, ਪਰ ਅੰਦਰੋਂ ਸ਼ਸ਼ੋ ਪੰਜ 'ਚ ਪੈ ਗਿਆ।
ਮੈਨੂੰ ਆਪਣੇ ਆਪ 'ਤੇ ਗੌਰਵ ਵੀ ਹੋਇਆ ਕਿ ਮੱਖਣ ਸਿੰਘ ਨੇ ਮੇਰੇ 'ਤੇ ਵਿਸ਼ਵਾਸ ਕੀਤਾ। ਉਹਦੇ ਇਸ ਵਿਸ਼ਵਾਸ ਨੂੰ ਮੈਂ ਕਿਵੇਂ ਤੋੜ ਦਿੰਦਾ? ਜਦੋਂ ਕੋਈ ਇਉਂ ਸ਼ਰਨ 'ਚ ਆ ਜਾਏ ਤਾਂ ਖ਼ਤਰਾ ਮੁੱਲ ਲੈ ਕੇ ਵੀ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਮੇਰੇ ਅੰਦਰਲਾ ਫੌਜੀ ਜਾਗ ਪਿਆ। ਮੈਨੂੰ ਵਾਪਸ ਜਾਣਾ ਚਾਹੀਦਾ ਹੈ, ਕਹਿ ਕੁੰਡੀ ਖੋਲ੍ਹ ਉਹ ਪਤਾ ਨਹੀਂ ਕਦੋਂ ਬਾਹਰ ਹੋਇਆ ਤੇ ਚਲਿਆ ਵੀ ਗਿਆ। ਇਸ ਹਾਲਤ ਵਿੱਚ ਮੈਨੂੰ ਮੱਖਣ ਸਿੰਘ ਨੂੰ ਘਰੋਂ ਨਹੀਂ ਸੀ ਤੋਰਨਾ ਚਾਹੀਦਾ, ਪਰ ਕੀ ਕਰਦਾ, ਮੈਂ ਤਾਂ ਆਪ ਸੋਚਾਂ ਵਿੱਚ ਘਿਰਿਆ ਪਿਆ ਸਾਂ। ਮੈਂ ਹਿੰਮਤ ਕਰਕੇ ਉਸ ਜਨਾਨੀ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ। ਉਹ ਬੋਲੀ ਨਾ, ਨੀਵੀਂ ਪਾਈ ਖੜ੍ਹੀ ਰਹੀ ਚੁੱਪਚਾਪ। ਚੁੱਪ ਤਾਂ ਪਹਿਲਾਂ ਹੀ ਮੇਰੇ 'ਤੇ ਭਾਰੂ ਸੀ। ਮੈਨੂੰ ਆਪਣਾ ਆਪ ਕੁੜਿੱਕੀ 'ਚ ਫਸਿਆ ਜਾਪਿਆ। ਸੁੱਝ ਹੀ ਨਹੀਂ ਰਿਹਾ ਸੀ ਕੁਝ ਕਰਾਂ ਤਾਂ ਕੀ ਕਰਾਂ। ਮੈਂ ਆਪਣੇ ਸਾਥੀਆਂ ਕੋਲ ਗਿਆ, ਗਿਣੇ ਮਿਣੇ ਸ਼ਬਦਾਂ 'ਚ ਸਾਰੀ ਵਿਥਿਆ ਸੁਣਾਈ ਤੇ ਖੂੰਜੇ 'ਚ ਖੜ੍ਹੀ ਉਸ ਔਰਤ ਵੱਲ ਇਸ਼ਾਰਾ ਕੀਤਾ। ਉਹ ਤਾਂ ਪਹਿਲਾਂ ਹੀ ਉਸ ਨੂੰ ਦੇਖ ਰਹੇ ਸਨ ਅੱਖਾਂ ਪਾੜ ਕੇ। ਉਹਨਾਂ 'ਚੋਂ ਦੋ ਜਣੇ ਮੇਰੀ ਗੱਲ ਸੁਣ ਕੇ ਮੁਸਕਰਾਏ। ਉਹਨਾਂ ਦੀ ਮੁਸਕਾਨ ਮੈਨੂੰ ਓਪਰੀ-ਓਪਰੀ ਲੱਗੀ, ਅਨੋਪੜ। ਫੇਰ ਉਹ ਚਾਰੇ ਜਣੇ ਚੁੱਪਚਾਪ ਉੱਠੇ, ਦਰਵਾਜ਼ੇ ਵੱਲ ਵਧੇ, ਕੁੰਡੀ ਖੋਲ੍ਹੀ ਤੇ ਬਾਹਰ ਹੋ ਗਏ। ਇਹ ਸਭ ਕੁਝ ਮਕੈਨਿਕੀ ਢੰਗ ਨਾਲ ਹੋਇਆ, ਜਿਵੇਂ ਉਹ ਤੁਰੇ ਨਾ ਹੋਣ। ਇਹ ਅਹਿਸਾਸ ਹੋਇਆ ਮੈਨੂੰ ਅਚਾਨਕ। ਤਦੇ ਮੈਂ ਕਾਹਲੀ-ਕਾਹਲੀ ਉਹਨਾਂ ਦੇ ਪਿੱਛੇ ਗਿਆ। ਦੋਵੇਂ ਛੜੇ ਦੋਸਤਾਂ ਨੂੰ ਮੈਂ ਬੇਨਤੀ ਦੇ ਲਹਿਜ਼ੇ 'ਚ ਕਿਹਾ, ਤੁਸੀਂ ਇੱਥੇ ਰਹੋ ਤਾਂ, ਤੁਹਾਨੂੰ ਕਾਹਦੀ ਕਾਹਲੀ ਹੈ? ਇੱਥੇ ਮੈਂ ਇਕੱਲਾ ਹਾਂ। ਬੋਲ ਮੇਰੇ ਬੁੱਲ੍ਹਾਂ 'ਚ ਲਰਜ਼ ਗਏ। ਉਹ ਦੋਵੇਂ ਠਹਾਕਾ ਮਾਰ ਕੇ ਹੱਸੇ। ਦੂਬੇ ਬੋਲਿਆ, "Oh no, Major Chadha, so good luck, my champ." ਉਹਦੇ ਬੋਲ ਮੈਨੂੰ ਵਿਉ ਵਰਗੇ ਲੱਗੇ। ਉਹ ਚਲੇ ਗਏ। ਕੀ ਨਾਂ ਏ ਤੁਹਾਡਾ? ਔਰਤ ਤੋਂ ਮੈਂ ਪੁੱਛਿਆ। ਉਹ ਕੰਬੀ, ਬੋਲੀ ਕੁਝ ਨਾ। ਨਾਂ ਦੱਸਣ 'ਚ ਕੀ ਹਰਜ਼ ਏ? ਮੈਂ ਤੁਹਾਡਾ ਦੋਖੀ ਤਾਂ ਨਹੀਂ। ਉਹ ਹਿੱਲੀ, ਉਹਦੇ ਬੁੱਲ੍ਹ ਕੰਬੇ। ਬੋਲਿਆ ਫੇਰ ਵੀ ਨਾ ਗਿਆ ਉਹਤੋਂ। ਘਬਰਾਓ ਨਾ ਤੁਸੀਂ, ਦੱਸੋ ਦੱਸੋ, ਮੈਂ ਹੋਰ ਵੀ ਨਰਮੀ ਨਾਲ ਆਖਿਆ। ਨਸੀਬ, ਨਸੀਬ ਕੌਰ। ਡਰਦੀ ਝਿਜਕਦੀ ਨੇ ਆਪਣਾ ਨਾਂ ਦੱਸ ਦਿੱਤਾ। ਕੁਝ ਖਾ ਲਓ ਤੁਸੀਂ, ਭੁੱਖੇ ਹੋਵੋਗੇ। ਮੈਂ ਉਹਨੂੰ ਸਹਿਜ ਹਾਲਤ ਵਿੱਚ ਲਿਆਉਣਾ ਚਾਹੁੰਦਾ ਸਾਂ। ਉਹਨੇ ਨਾਂਹ ਵਿੱਚ ਸਿਰ ਹਿਲਾਇਆ। ਮੇਰੇ ਅਗਲੇ ਸਵਾਲਾਂ ਦਾ ਉਹਨੇ ਕੋਈ ਉੱਤਰ ਨਾ ਦਿੱਤਾ। ਇਸੇ ਵੇਲੇ ਇਹਦੀ ਮਾਨਸਿਕ ਹਾਲਤ ਠੀਕ ਨਹੀਂ, ਸਦਮੇ ਦੀ ਝੰਜੋੜੀ ਹੋਈ ਹੈ, ਸਵੇਰੇ ਸਾਰੀ ਗੱਲ ਪੁੱਛ ਲਵਾਂਗਾ, ਇਹ ਸੋਚ ਕੇ ਉਹਨੂੰ ਮੈਂ ਆਪਣੇ ਬੈੱਡਰੂਮ ਵਿੱਚ ਭੇਜ ਦਿੱਤਾ। ਕੁਝ ਚਿਰ ਪਿੱਛੋਂ ਦੇਖਿਆ, ਉਹ ਦੁਬਕੀ ਪਈ ਸੀ, ਇਕੱਠੀ ਹੋਈ ਹੋਈ ਗਠੜੀ ਵਾਂਗ।
ਗੋਡੇ ਢਿੱਡ 'ਚ ਦੇ ਕੇ ਮੈਂ ਅਲਮਾਰੀ 'ਚੋਂ ਕੱਢ ਕੇ ਦੋ ਕੰਬਲ ਉਹਦੇ ਉੱਤੇ ਪਾ ਦਿੱਤੇ। ਆਪ ਬਾਹਰ ਆ ਗਿਆ। ਬਾਹਰ ਆ ਮੈਨੂੰ ਅਚਾਨਕ ਖਿਆਲ ਆਇਆ, ਮੇਰਾ ਰਿਵਾਲਵਰ ਅੰਦਰ ਰਹਿ ਗਿਆ ਸੀ। ਇਸ ਹਾਲਤ ਵਿੱਚ ਔਰਤ ਕੁਝ ਵੀ ਕਰ ਸਕਦੀ ਏ। ਇਹ ਸੋਚ ਕੇ ਮੈਂ ਇੱਕਦਮ ਉੱਠਿਆ, ਅੰਦਰ ਗਿਆ, ਅਲਮਾਰੀ ਖੋਲ੍ਹੀ, ਰਿਵਾਲਵਰ ਚੁੱਕ ਉਤਾਂਹ ਨੂੰ ਕੀਤਾ, ਮੁੜਿਆ, ਤ੍ਰਭਕ ਗਿਆ। ਮੇਰੇ ਹੱਥ 'ਚ ਰਿਵਾਲਵਰ ਦੇਖ ਕੇ ਉਹ ਕੰਬ ਉੱਠੀ। ਮੇਰੇ ਵੱਲ ਡਰੀਆਂ ਡਰੀਆਂ, ਮੋਟੀਆਂ ਮੋਟੀਆਂ ਫੈਲੀਆਂ ਅੱਖਾਂ ਨਾਲ ਝਾਕੀ ਤੇ ਹੱਥ ਜੋੜ ਮੂੰਹ 'ਚ ਬੁੜਬੁੜਾਈ, ਜਿਵੇਂ ਕਹਿ ਰਹੀ ਹੋਵੇ, ਨਾ ਮਾਰੋ। ਬਸ ਇੰਨੇ 'ਚ ਕਹਿਰ ਢਹਿ ਪਿਆ ਮੇਰੇ ਤੇ। ਉਹਦੀ ਮੇਰੇ ਵੱਲ ਝਾਕਦੀ ਖੱਬੀ ਮੋਟੀ ਫੈਲੀ ਅੱਖ 'ਚ ਹੰਝੂ ਉੱਭਰਿਆ ਤੇ ਮਲਕੜੇ ਹੇਠਾਂ ਵੱਲ ਵਹਿ ਤੁਰਿਆ। ਕੇਹੀ ਅੱਖ ਸੀ, ਬੇਬਸ, ਲਾਚਾਰ, ਮੂਨ ਦੀ ਅੱਖ ਵਰਗੀ। ਮੈਂ ਦਰਵਾਜ਼ਾ ਭੇੜ ਕੇ ਬਾਹਰ ਆ ਗਿਆ। ਮੂਨ ਦੀ ਅੱਖ ਹੁਣ ਸਿੱਧੀ ਮੇਰੇ ਵੱਲ ਝਾਕ ਰਹੀ ਸੀ। ਮੈਂ ਬਾਹਰ ਬੈਠਾ ਕਿੰਨਾ ਹੀ ਚਿਰ ਸੋਚਦਾ ਰਿਹਾ। ਅੱਖ ਮੇਰੇ ਵੱਲ ਝਾਕਦੀ ਰਹੀ। ਮੇਜ਼ ਤੋਂ, ਛੱਤ ਤੋਂ, ਕੰਧਾਂ 'ਚੋਂ, ਹਰ ਸ਼ੈ 'ਚੋਂ ਜਿਸ ਵੱਲ ਮੈਂ ਦੇਖਦਾ ਸਾਂ। ਬਚਪਨ 'ਚ ਵਾਪਰਿਆ ਇੱਕ ਹਾਦਸਾ ਯਾਦ ਆ ਗਿਆ ਮੈਨੂੰ। ਦਸ ਬਾਰਾਂ ਵਰ੍ਹਿਆਂ ਦਾ ਸੀ ਮੈਂ ਉਦੋਂ। ਇੱਕ ਦਿਨ ਕੁਝ ਬੰਦੇ ਸ਼ਿਕਾਰ ਖੇਲਣ ਗਏ ਪਿੰਡੋਂ ਬਾਹਰ ਰੋਹੀਆਂ 'ਚ। ਮੈਂ ਵੀ ਨਾਲ ਹੋ ਤੁਰਿਆ। ਸਾਰਾ ਦਿਨ ਕੋਈ ਸ਼ਿਕਾਰ ਨਾ ਮਿਲਿਆ, ਨਾ ਸੈਹਾ, ਨਾ ਤਿੱਤਰ, ਨਾ ਬਟੇਰਾ। ਬਥੇਰਾ ਸ਼ਿਸ਼ਕੇਰਿਆ ਕੁੱਤਿਆਂ ਨੂੰ, ਕੋਈ ਸ਼ਿਕਾਰ ਨਾ ਨਿਕਲਿਆ ਸਾਹਮਣੇ। ਆਥਣ ਉਤਰ ਰਹੀ ਸੀ। ਅਸੀਂ ਥੱਕੇ ਹਾਰੇ ਟਿੱਬਿਆਂ ਉੱਤੇ ਦੀ ਪਿੰਡ ਨੂੰ ਮੁੜ ਰਹੇ ਸਾਂ। ਅਚਾਨਕ ਇੱਕ ਟਿੱਬੇ ਓਹਲਿਓਂ ਚੁੰਘੀਆਂ ਭਰਦੀ ਇੱਕ ਮੂਨ ਸਾਹਮਣੇ ਆ ਗਈ। ਸ਼ਿਕਾਰੀਆਂ ਦੀਆਂ ਵਾਛਾਂ ਖਿੜ ਗਈਆਂ। ਰਫਲ ਵਾਲੇ ਨੇ ਗੋਡਿਆਂ ਭਾਰ ਹੋ ਕੇ ਸ਼ਿਸ਼ਤ ਬੰਨ੍ਹੀ। ਮੂਨ ਛਾਲ ਮਾਰ ਕੇ ਪਰ੍ਹਾਂ ਹੋ ਗਈ। ਉਹਨੇ ਫੇਰ ਸ਼ਿਸ਼ਤ ਲਾਈ। ਮੂਨ ਫੇਰ ਚੁੰਘੀ ਭਰ ਕੇ ਇੱਕ ਪਾਸੇ ਹੋ ਗਈ। ਜੀਵਨ ਮੌਤ ਦੀ ਇਹ ਖੇਲ ਕੁਝ ਪਲ ਜਾਰੀ ਰਹੀ। ਅਖੀਰ ਉਹ ਸਾਡੇ ਸਾਹਮਣੇ ਆ ਖੜ੍ਹੀ ਹੋਈ, ਅਣਜਾਣ, ਅਣਭੋਲ, ਤੇ ਠਾਹ ਕਰਕੇ ਗੋਲੀ ਚੱਲੀ। ਸਾਡੇ ਦੇਖਦਿਆਂ ਦੇਖਦਿਆਂ ਉਹ ਟਿੱਬੇ ਉੱਤੇ ਡਿੱਗੀ, ਤੜਫਣ ਲੱਗੀ। ਸ਼ਿਕਾਰੀ ਚਾਂਗਰਾਂ ਮਾਰਦੇ ਉਸ ਵੱਲ ਵਧੇ। ਮੈਂ ਵੀ ਉਹਦੇ ਕੋਲ ਜਾ ਖੜ੍ਹਾ ਹੋਇਆ, ਥੋੜ੍ਹਾ ਹਟ ਕੇ। ਉਹ ਅਜੇ ਵੀ ਤੜਫ ਰਹੀ ਸੀ, ਮੇਰੇ ਵੱਲ ਦੇਖ ਰਹੀ ਸੀ। ਮੋਟੀਆਂ-ਮੋਟੀਆਂ ਅੱਖਾਂ ਉਹਦੀਆਂ ਹੋਰ ਵੀ ਫੈਲ ਗਈਆਂ ਸਨ। ਫੇਰ ਮੇਰੇ ਵੱਲ ਦੇਖਦੀ ਉਹਦੀ ਖੱਬੀ ਮੋਟੀ ਫੈਲੀ ਹੋਈ ਅੱਖ 'ਚੋਂ ਹੰਝੂ ਨਿਕਲਿਆ ਤੇ ਉਹਦੀ ਗੱਲ੍ਹ 'ਤੇ ਵਹਿ ਤੁਰਿਆ।
ਅੱਖ ਹੁਣ ਵੀ ਮੈਨੂੰ ਦੇਖ ਰਹੀ ਸੀ ਮੇਰੇ ਕਮਰੇ ਦੀ ਹਰ ਸ਼ੈ ਚੋਂ। ਬਾਹਰ ਬੈਠਾ ਮੈਂ ਬੜਾ ਕੁਝ ਸੋਚ ਰਿਹਾ। ਮੇਰੀ ਹਾਲਤ ਰਫਲ ਵਾਲੇ ਉਸ ਸ਼ਿਕਾਰੀ ਵਰਗੀ ਸੀ। ਮੈਂ ਜੋ ਵੀ ਚਾਹੁੰਦਾ ਕਰ ਸਕਦਾ ਸਾਂ, ਜੋ ਵੀ। ਮੇਰੀ ਕੋਠੀ ਦੇ ਬੈੱਡਰੂਮ 'ਚ ਇੱਕ ਔਰਤ ਪਈ ਸੀ, ਅਬਲਾ, ਬੇਬਸ ਤੇ ਲਾਚਾਰ, ਉਸ ਮੋਹਨ ਵਰਗੀ। ਕਿੰਨੇ ਹੀ ਖਿਆਲ ਆਏ ਉਸ ਰਾਤ, ਪਾਪ ਵਰਗੇ, ਪੁੰਨ ਵਰਗੇ। ਸੋਚਦਾ ਸੋਚਦਾ ਪਤਾ ਨਹੀਂ ਕਦੋਂ ਮੈਂ ਸੌਂ ਗਿਆ। ਸਵੇਰੇ ਦਿਨ ਚੜ੍ਹੇ ਉੱਠਿਆ ਮੈਂ। ਬੈੱਡਰੂਮ ਦਾ ਦਰਵਾਜ਼ਾ ਬੰਦ ਸੀ। ਨਹਾਤਾ ਧੋਤਾ, ਕਮਰੇ ਦੀਆਂ ਚੀਜ਼ਾਂ ਵਸਤਾਂ ਇੱਧਰ ਉੱਧਰ ਸੰਭਾਲਦਾ ਰਿਹਾ। ਬੂਹਾ ਅਜੇ ਵੀ ਬੰਦ ਸੀ। ਪਤਾ ਨਹੀਂ ਕਿੰਨੀਆਂ ਰਾਤਾਂ ਜਾਗਦੀ ਰਹੀ ਹੋਵੇਗੀ। ਹੁਣ ਅੰਦਰ ਘੂਕ ਸੁੱਤੀ ਪਈ ਹੈ। ਉੱਠੇਗੀ ਤਾਂ ਇਕੱਠੇ ਚਾਹ ਪੀਵਾਂਗੇ, ਗੱਲਾਂ ਕਰਾਂਗੇ, ਦੁੱਖ ਸੁੱਖ ਸਾਂਝੇ ਕਰਾਂਗੇ। ਗੱਲ ਸ਼ੁਰੂ ਕਿਵੇਂ ਕਰਾਂਗੇ, ਸੋਚਦਾ ਰਿਹਾ। ਆਖਿਰ ਚਾਹ ਬਣਾ ਲਈ। ਹੌਲੀ ਜਿਹੀ ਦਸਤਕ ਦਿੱਤੀ ਮੈਂ। ਫੇਰ ਜ਼ੋਰ ਦੀ ਖੜਕਾਇਆ ਬੂਹਾ। ਨਾ ਉਹ ਬੋਲੀ, ਨਾ ਬੂਹਾ ਹੀ ਖੋਲ੍ਹਿਆ। ਮੈਂ ਹੌਲੀ ਜਿਹੀ ਧੱਕਾ ਦੇ ਕੇ ਬੂਹਾ ਖੋਲ੍ਹਿਆ, ਅੰਦਰ ਝਾਕਿਆ। ਉਹ ਲੰਬੀ ਪਈ ਸੀ, ਸਿੱਧੀ ਸਤੋਰ, ਅੱਖਾਂ ਟੱਡੀਆਂ ਹੋਈਆਂ। ਮੈਂ ਬੌਂਦਲ ਗਿਆ। ਬਾਹਰ ਆ ਕਮਲਿਆਂ ਵਾਂਗ ਕਮਰੇ 'ਚ ਚੱਕਰ ਕੱਟਣ ਲੱਗ ਪਿਆ। ਫੇਰ ਹਿੰਮਤ ਕਰਕੇ ਮੇਜਰ ਮਲਹੋਤਰਾ ਨੂੰ ਟੈਲੀਫੋਨ ਕੀਤਾ। ਉਹ ਤੇ ਦੂਬੇ ਦੋਵੇਂ ਆ ਗਏ, ਗੁਆਂਢੀ ਵੀ ਬੁਲਾ ਲਏ। ਅੰਦਰ ਗਏ। ਮਲਹੋਤਰਾ ਨੇ ਅੱਗੇ ਵਧ ਕੇ ਉਹਦੀਆਂ ਖੁੱਲ੍ਹੀਆਂ ਫੈਲੀਆਂ ਅੱਖਾਂ ਬੰਦ ਕਰ ਦਿੱਤੀਆਂ। ਮੌਤ ਦੀ ਖ਼ਬਰ ਉਸੇ ਵੇਲੇ ਹੈੱਡਕੁਆਟਰ ਨੂੰ ਦੇ ਦਿੱਤੀ ਗਈ। ਹੁਣ ਉਹ ਸਮਝਦੇ ਨੇ ਇਹ ਗੁਨਾਹ ਮੈਂ ਕੀਤਾ ਏ। ਮੈਨੂੰ ਪਰਵਾਹ ਨਹੀਂ ਕਿ ਉਹ ਮੈਨੂੰ ਸਜ਼ਾ ਦੇਣਗੇ ਕਿ ਬਰੀ ਕਰ ਦੇਣਗੇ, ਪਰ ਇੱਕ ਗੱਲ ਤੋਂ ਮੈਂ ਜਿਉਂਦੇ ਜੀ ਕਦੇ ਮੁਕਤ ਨਹੀਂ ਹੋਣਾ, ਆਪਣੇ ਧੁਰ ਅੰਦਰਲੇ ਗੁਨਾਹ ਦੇ ਅਹਿਸਾਸ ਤੋਂ। ਉਹ ਇਹ ਕਿ ਉਸ ਰਾਤ ਮੈਂ ਉਸ ਕੋਲ ਕਿਉਂ ਨਾ ਪਿਆ। ਜੇ ਇਉਂ ਕਰਦਾ ਤਾਂ ਸ਼ਾਇਦ ਉਹ ਬਚ ਜਾਂਦੀ। ਧੰਨਵਾਦ ਜੀ। ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।